ਸਤਿਕਾਰਯੋਗ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਜਿਤਨੀ ਵੀ ਸੰਗਤ ਆਪ ਜੀ ਗੁਰੂ ਦਰਬਾਰ ਅੰਦਰ ਹਾਜ਼ਰੀਆਂ ਭਰ ਰਹੇ ਹੋ, ਉਸ ਸਮੇਂ ਦਾ ਵਾਕਿਆਤ ਜਦੋਂ ਸਾਹਿਬਜ਼ਾਦਿਆਂ ਨੂੰ ਕਚਹਿਰੀ ਦੇ ਵਿੱਚ ਬੁਲਾਇਆ ਜਾਂਦਾ ਔਰ ਸਵਾਲ ਜਵਾਬ ਬਹੁਤ ਕੀਤੇ ਜਾਂਦੇ ਨੇ, ਬਹੁਤ ਲਾਲਚ ਵੀ ਦਿੱਤੇ ਜਾਂਦੇ ਨੇ ਔਰ ਡਰਾਇਆ ਧਮਕਾਇਆ ਵੀ ਬੜਾ ਜਾਂਦਾ। ਪਰ ਉਹ ਗੁਰੂ ਦੇ ਲਾਲ ਸਾਡੇ ਬਾਬੇ ਸਾਹਿਬਜ਼ਾਦੇ ਰਤਾ ਭਰ ਵੀ ਡੋਲੇ ਨਹੀਂ। ਜੇ ਕੋਈ ਵਜ਼ੀਰ ਖਾਂ ਜਿੱਦਾਂ ਦਾ ਵੀ ਸਵਾਲ ਕਰਦਾ ਸੀ ਨਾ, ਤੇ ਅੱਗੇ ਰੋਹਬ ਦੇ ਨਾਲ ਜਵਾਬ ਦਿੰਦੇ ਸਨ। ਪੇਸ਼ੀਆਂ ਹੋਈਆਂ, ਸਵਾਲ ਜਵਾਬ ਹੋਏ, ਫਿਰ ਮਾਤਾ ਜੀ ਨੇ ਜਾਣ ਤੋਂ ਪਹਿਲਾਂ ਕਿਵੇਂ ਉਹਨਾਂ ਨੂੰ ਤਿਆਰ ਕੀਤਾ, ਅੱਲਾ ਯਾਰ ਖਾਂ ਜੋਗੀ ਆਪਣੇ ਲਫ਼ਜ਼ਾਂ ਦੇ ਵਿੱਚ ਬੜੇ ਪ੍ਰੇਮ ਦੇ ਨਾਲ ਜਿਹੜਾ ਉਹ ਦਰਜ ਕਰਦਾ। ਜਦੋਂ ਕਚਹਿਰੀ ਲੱਗਦੀ ਹੈ ਨਾ, ਤੇ ਸੁੱਚਾ ਨੰਦ, ਵਜ਼ੀਰ ਖਾਂ, ਹੋਰ ਆਸੇ-ਪਾਸੇ ਖੜੇ ਹੋਏ ਉਹਨਾਂ ਤੇ ਜਦੋਂ ਦਬਾਅ ਬਣਾਉਣਾ ਚਾਹੁੰਦੇ ਨੇ, ਤੇ ਫਿਰ ਸਾਹਿਬਜ਼ਾਦੇ ਕੀ ਕਹਿੰਦੇ ਨੇ? ਅੱਲਾ ਯਾਰ ਖਾਂ ਜੋਗੀ ਲਿਖਦਾ, ਕਹਿੰਦਾ, "सतगुर के लाडलों ने दिया रोब से जवाब", ਰੋਹਬ ਨਾਲ, ਜੋਸ਼ ਨਾਲ। "आती नहीं है शर्म तुझको ऐ ज़रा नवाब, दुनिया के पीछे क्यों करता है दीन को खराब, किस जगह लिखा है जुल्म, दिखा तो हमें किताब।" ਜਦੋਂ ਕਹਿ ਤਾ ਨਾ ਵੀ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿਓ, ਕਹਿਣ ਲੱਗੇ, ਕਿਹੜੀ ਕਿਤਾਬ 'ਚ ਲਿਖਿਆ ਵੀ ਬੱਚਿਆਂ ਤੇ ਜ਼ੁਲਮ ਕਰਨਾ ਏਦਾਂ? ਤੂੰ ਦੁਨੀਆ ਦੇ ਪਿੱਛੇ ਲੱਗ ਕੇ ਕਿਉਂ ਆਪਦੇ ਦੀਨ ਨੂੰ ਖਰਾਬ ਕਰਦਾ? ਫਿਰ ਦਾਦੀ ਕੋਲੇ ਆ ਜਾਂਦੇ ਨੇ। ਦਾਦੀ ਜਦੋਂ ਪਤਾ ਨਾ ਵੀ ਅੱਜ ਵਾਪਸ ਨਹੀਂ ਆਉਣੇ ਤੇ ਨੀਹਾਂ ਦੇ ਵਿੱਚ ਚਿਣੇ ਜਾਣੇ ਨੇ, ਫਿਰ ਉਹ ਪਿਆਰ ਕਰਦੀ ਹੈ। ਦਾਦੀ ਕਹਿੰਦੀ, "जाने से पहले, जाने से पहले आओ गले से लगा तो लूं, केसों को कंघी कर दूं, जरा मुंह धुला तो दूं, प्यारे सरों पर नन्ही सी कलगी सजा तो लूं, जाने से पहले तुमको दूल्हा बना तो लूं, जाने से पहले तुमको दूल्हा बना तो लूं। ਉਸ ਸਮੇਂ ਦਾ ਜਦੋਂ ਜਾਂਦੇ ਨੇ ਨਾ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਫਤਿਹ ਸਾਂਝੀ ਹੁੰਦੀ ਹੈ। ਉਸ ਸਮੇਂ ਦਾ ਕਵੀ ਬਿਆਨ ਕਰ ਰਿਹਾ ਵੀ ਕੀ ਮਾਹੌਲ ਹੈ ਤੇ ਦਾਦੀ ਕੀ ਸੋਚ ਰਹੀ ਹੈ, ਸਾਹਿਬਜ਼ਾਦੇ ਕੀ ਕਹਿੰਦੇ ਨੇ ਜੀ। ਆਓ ਕਵਿਤਾ ਦੇ ਰਾਹੀਂ ਸਰਵਣ ਕਰੀਏ। ਕੈਸੀ ਚੰਦਰੀ ਸੀ ਘੜੀ ਮਾਤਾ ਦੇਖਦੀ ਹੋ ਖੜੀ।
ਕੈਸੀ ਚੰਦਰੀ ਸੀ ਘੜੀ, ਮਾਤਾ ਦੇਖਦੀ ਸੀ ਖੜ੍ਹੀ। ਤੋਰ ਪੋਤੇ ਹੱਥੀਂ ਚੁੱਪ ਤੇ ਚੁਪੀਤੀ ਹੋਵੇਗੀ। ਹਾਂ ਦਿਲਾ, ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਦਿਲਾ, ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਖੱਟੀਆਂ ਓਏ ਗੰਗੂਆ ਤੂੰ ਬਹੁਤ ਬਦਨਾਮੀਆਂ, ਖਹਿੜਾ ਤੇਰਾ ਛੁੱਟਣਾ ਨਹੀਂ ਨਮਕ ਹਰਾਮੀਆਂ। ਖੱਟੀਆਂ ਓਏ ਗੰਗੂਆ ਤੂੰ ਬਹੁਤ ਬਦਨਾਮੀਆਂ, ਖਹਿੜਾ ਤੇਰਾ ਛੁੱਟਣਾ ਨਹੀਂ ਨਮਕ ਹਰਾਮੀਆਂ। ਪਤਾ ਨਹੀਂ ਸੀ ਮਾੜੀ ਤੇਰੀ ਨੀਤੀ ਹੋਵੇਗੀ। ਹਾਂ ਦਿਲਾ, ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਦਿਲਾ, ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਝੁਕੇ ਨਹੀਂ ਸੀ ਕਿਸੇ ਅੱਗੇ, ਛੱਡਦੇ ਜੈਕਾਰੇ ਸੀ। ਸਿਦਕਾਂ ਦੇ ਪੱਕੇ, ਕਿੱਥੋਂ ਬੈਰੀ ਕੋਲੋਂ ਹਾਰੇ ਸੀ। ਝੁਕੇ ਨਹੀਂ ਸੀ ਕਿਸੇ ਅੱਗੇ, ਛੱਡਦੇ ਜੈਕਾਰੇ ਸੀ। ਸਿਦਕਾਂ ਦੇ ਪੱਕੇ, ਕਿੱਥੋਂ ਬੈਰੀ ਕੋਲੋਂ ਹਾਰੇ ਸੀ। ਸੋਚੋ ਸਿੱਖੀ ਲਈ ਕਿੰਨੀ ਕੁ ਪ੍ਰੀਤੀ ਹੋਵੇਗੀ। ਹਾਂ ਦਿਲਾ, ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਦਿਲਾ, ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ।
ਭੁੱਲ ਨਾ ਜਾਇਓ ਕਿਤੇ ਐਡੀ ਕੁਰਬਾਨੀ ਨੂੰ। ਹੱਥ ਜੋੜ ਅਰਜ਼ੋਈਆਂ ਕਰੇ ਜਤਿੰਦਰ ਜ਼ਬਾਨੀ ਨੂੰ। ਭੁੱਲ ਨਾ ਜਾਇਓ ਕਿਤੇ ਐਡੀ ਕੁਰਬਾਨੀ ਨੂੰ। ਹੱਥ ਜੋੜ ਅਰਜ਼ੋਈਆਂ ਕਰੇ ਜਤਿੰਦਰ ਜ਼ਬਾਨੀ ਨੂੰ। ਉਹਨਾਂ ਹੌਸਲੇ ਦੀ ਕੰਧ ਕਿੱਡੀ ਕੀਤੀ ਹੋਵੇਗੀ, ਹਾਂ ਦਿਲਾ, ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਦਿਲਾ, ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ, ਕੀਤੀ ਹੋਵੇਗੀ, ਕੀਤੀ ਹੋਵੇਗੀ। ਵਾਹ। ਸੋ ਇਤਨੀ ਕੁ ਸੇਵਾ ਪ੍ਰਵਾਨ ਕਰਨੀ ਜੀ। ਆਓ ਅਗਲਾ ਪ੍ਰੋਗਰਾਮ ਸਰਵਣ।